Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਾਰੀਫ ਕਰਦੇ ਹੋਏ ਕਿਹਾ ਹੈ ਕਿ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਅੱਜ ਪੂਰੇ ਪੰਜਾਬ ਨੂੰ ਸੁੱਖ ਦੇ ਰਿਹਾ ਹੈ। ਜਿਹੜੇ ਲੋਕ ਕਹਿੰਦੇ ਸੀ ਕਿ ਇਹ ਕੀ ਕਰਨਗੇ, ਇਹਨਾਂ ਤੋਂ ਸਰਕਾਰ ਨਹੀਂ ਚੱਲਣੀ, ਪਰ ਕੁਲਤਾਰ ਸਿੰਘ ਸੰਧਵਾਂ ਨੇ ਦੱਸਿਆ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਸਰਕਾਰ ਚਲਾ ਵੀ ਰਹੇ ਨੇ ਤੇ ਲੋਕਾਂ ਦੇ ਨਾਲ ਕੀਤੇ ਹੋਏ ਵਾਅਦੇ ਜਿਹੜੇ ਨੇ ਬਾਖੂਬੀ ਨਿਭਾ ਵੀ ਰਹੇ ਨੇ। ਅਸੀਂ ਫਰਿਸ਼ਤਾ ਸਕੀਮ ਵੀ ਚਲਾਈ ਹੈ, ਜਿਹੜਾ ਸੜਕ ਹਾਦਸਿਆਂ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ ਉਹਨੂੰ ਹਸਪਤਾਲ ਪਹੁੰਚਾਉਣ ਵਾਲਾ ਇਨਾਮ ਦਾ ਹੱਕਦਾਰ ਵੀ ਹੁੰਦਾ ਹੈ। ਇਹ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਹੈ। ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਤਾਰੀਫ ਵੀ ਕੀਤੀ ਕੁਲਤਾਰ ਸਿੰਘ ਸੰਧਵਾਂ ਨੇ ਔਰ ਇਹ ਵੀ ਕਿਹਾ ਕਿ ਬੀਜੇਪੀ ਸਰਕਾਰ ਅੱਜ ਇੱਕ ਅਜਿਹੀਆਂ ਚਾਲਾਂ ਖੇਡ ਰਹੀ ਹੈ ਜਿਸ ਦੇ ਨਾਲ ਬੰਦਾ ਬਹੁਤ ਜ਼ਿਆਦਾ ਬੇਕਾਰ ਹੋ ਜਾਂਦਾ ਹੈ। ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ ਅਜਿਹੀ ਰਾਜਨੀਤੀ ਖੇਡੀ ਜਾ ਰਹੀ ਹੈ ਔਰ ਈਡੀ ਦਾ ਵੀ ਦੁਰਉਪਯੋਗ ਕੀਤਾ ਜਾ ਰਿਹਾ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਦੱਸਿਆ ਕਿ ਆਖਰ ਪੰਜਾਬ ਦੇ ਲੋਕਾਂ ਨੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਹੈ ਤੇ ਭਰੋਸਾ ਕਰਕੇ ਚੁਣੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੇ ਭਰੋਸਾ ਕਰਕੇ ਸਾਨੂੰ ਚੁਣਿਆ ਹੈ, ਪਰ ਵਿਰੋਧੀ ਧਿਰ ਜਿਹੜੀ ਹੈ ਇਹੋ ਹੀ ਗੱਲ ਨੂੰ ਹਜਮ ਨਹੀਂ ਕਰ ਪਾ ਰਹੀ ਹੈ। ਹੋਰ ਕੀ ਕਿਹਾ ਕੁਲਤਾਰ ਸਿੰਘ ਸੰਧਵਾਂ ਨੇ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਆਪਾਂ ਸਾਰੇ ਉਸ ਮਹਾਨ ਸਪੂਤ ਦੇ, ਮਹਾਨ ਸ਼ਹੀਦ ਦੇ ਇਸ ਮਹਾਨ ਧਰਤੀ ਤੇ ਅੱਜ ਇੱਕ ਵੱਡੇ ਮਕਸਦ ਲਈ ਇਕੱਤਰ ਹੋਏ ਆ। ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ, ਸਨਮਾਨਯੋਗ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਨੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਈ। ਉਸ ਤੋਂ ਬਾਅਦ ਸਾਡੀ ਵਿਧਾਨ ਸਭਾ ਦੇ ਮਾਣਯੋਗ ਸਪੀਕਰ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਉਸ ਤੋਂ ਬਾਅਦ ਸਾਡੀ ਪਾਰਟੀ ਦੇ ਪੰਜਾਬ ਦੇ ਇਸ ਪਾਰਟੀ ਨੂੰ ਚਲਾਉਣ ਵਾਲੇ ਪ੍ਰਧਾਨ ਸਾਹਿਬ ਸਰ ਸ਼੍ਰੀ ਬੁੱਧ ਰਾਮ ਜੀ ਪ੍ਰਿੰਸੀਪਲ ਸਾਹਿਬ, ਉਹਨਾਂ ਨੇ ਵਿਚਾਰਾਂ ਦੀ ਸਾਂਝ ਪਾਈ ਹੈ। ਉਸ ਤੋਂ ਬਾਅਦ ਸਾਡੇ ਵਿਧਾਨ ਸਭਾ ਦੇ ਡਿਪਟੀ ਸਪੀਕਰ ਸਰਦਾਰ ਜੈ ਕਿਸ਼ਨ ਸਿੰਘ ਜੀ ਰੋੜੀ ਸਾਹਿਬ, ਜਿਨ੍ਹਾਂ ਨੇ ਵਿਸਤਾਰ ਵਿੱਚ ਬਹੁਤ ਸਾਰੀਆਂ ਵਿਚਾਰਾਂ ਸਾਰੇ ਭੈਣ ਭਰਾਵਾਂ ਨਾਲ ਸਾਂਝੀਆਂ ਕੀਤੀਆਂ। ਅਸੀਂ ਅੱਜ ਇੱਥੇ ਕਿਉਂ ਇਕੱਠੇ ਹੋਏ ਹਾਂ, ਅੱਜ ਸਾਨੂੰ ਕੀ ਲੋੜ ਪਈ, ਤੁਸੀਂ ਸਾਰੇ ਹੀ ਇਸ ਨੂੰ ਭਲੀ ਭਾਂਤ ਜਾਣਦੇ ਵੀ ਹੋ ਕਿ ਸਾਡੇ ਕੌਮੀ ਕਨਵੀਨਰ ਜਿਹੜੇ ਇੱਕ ਅੰਦੋਲਨ ਚੋਂ ਨਿਕਲੇ ਹੋਏ ਲੀਡਰ ਨੇ, ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ ਦੀ ਦਿਸ਼ਾ ਦਸ਼ਾ ਬਦਲੀ ਹੈ, ਜਿਨ੍ਹਾਂ ਨੇ ਇਹ ਦੱਸਿਆ ਕਿ ਇਮਾਨਦਾਰੀ ਨਾਲ ਵੀ ਸਰਕਾਰਾਂ ਬਣਾਈਆਂ ਜਾ ਸਕਦੀਆਂ ਤੇ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕੀਤੀ ਜਾ ਸਕਦੀ ਹੈ। ਪਰ ਦੂਸਰੇ ਪਾਸੇ ਜਿਹੜੀ ਸੈਂਟਰ ਦੀ ਸਰਕਾਰ ਹੈ, ਉਹਦੀਆਂ ਜੜ੍ਹਾਂ ਹਿੱਲ ਗਈਆਂ, ਉਹਦੀਆਂ ਚੂਲਾਂ ਹਿੱਲ ਗਈਆਂ। ਉਹ ਇਸ ਗੱਲ ਲਈ ਉਹਨੂੰ ਬਚਾਉਣ ਦੀ ਖਾਤਰ ਉਹਨਾਂ ਦਾ ਕੋਈ ਨਾ ਕੋਈ ਇਹੋ ਜਿਹਾ ਹੈ ਕਿ ਜੀ ਤੋਂ ਜ਼ਿਆਦਾ ਹੀ ਡਰ ਲੱਗਦਾ, ਉਹਦੇ ਸੁਪਨੇ ਆਉਂਦੇ ਰਾਤ ਨੂੰ। ਕਿਉਂ ਨਾ ਉਹਨਾਂ ਲੋਕਾਂ ਤੇ ਕੋਈ ਇਹੋ ਜਿਹੇ ਇਲਜ਼ਾਮ ਲਾ ਕੇ ਅਸੀਂ ਅੰਦਰ ਕਰ ਦਈਏ, ਉਹ ਜੇਲ੍ਹਾਂ ਵਿੱਚ ਰਹਿਣ ਤੇ ਅਸੀਂ ਚੋਣਾਂ ਲੜ ਲਈਏ, ਸ਼ਾਇਦ ਅਸੀਂ ਆਪਣੀ ਸਰਕਾਰ ਬਣਾ ਲਵਾਂਗੇ। ਸੋ ਉਹਨਾਂ ਦੀ ਜਿਹੜੀ ਸੋਚ ਸੀ ਉਸ ਮੁਤਾਬਕ ਸਾਡੀ ਪਾਰਟੀ ਦੇ ਆਗੂ ਸਾਹਿਬਾਨ, ਪਹਿਲਾਂ ਮਨੀਸ਼ ਜੀ, ਸਤਿੰਦਰ ਜੈਨ ਜੀ ਔਰ ਸਾਡੇ ਮੈਂਬਰ ਰਾਜ ਸਭਾ ਸੰਜੇ ਸਿੰਘ ਜੀ, ਉਹਨਾਂ ਨੂੰ ਇਸ ਗੱਲ ਵਿੱਚ ਕੋਸ਼ਿਸ਼ ਕੀਤੀ ਗਈ ਹੈ ਵਲੇਟਣ ਦੀ, ਪਰ ਅੱਜ ਤੱਕ ਕੁਝ ਵੀ ਨਹੀਂ ਨਿਕਲਿਆ। ਔਰ ਉਸ ਤੋਂ ਬਾਅਦ ਕੇਜਰੀਵਾਲ ਜੀ ਹੋਰਾਂ ਨੇ ਕੇਜਰੀਵਾਲ ਜੀ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ। ਅੱਜ ਤੱਕ ਕਿਸੇ ਤੇ ਕੋਈ ਕੇਸ ਹੋਇਆ, ਉਹਦੀ ਪੁੱਛ ਪੜਤਾਲ ਹੁੰਦੀ ਹੈ, ਔਰ ਕੋਈ ਜਿਹੜਾ ਇਸ ਤਰ੍ਹਾਂ ਦਾ ਨਾਮਵਰ ਲੀਡਰ ਹੋਵੇ ਉਹਨੂੰ ਐ ਕਦੇ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਉਹ ਤੋਂ ਸਲਾਹ, ਉਹਨੂੰ ਵਕੀਲ ਦੀ ਗੱਲ, ਔਰ ਜੇ ਕਿ ਪਰਚਾ ਦਰਜ ਹੋ ਜੇ ਤਾਂ ਬਾਅਦ ਵਿੱਚ ਗ੍ਰਿਫਤਾਰ ਕੀਤਾ ਜਾਂਦਾ, ਵੈਸੇ ਹੀ ਗ੍ਰਿਫਤਾਰ ਕਰ ਲੈਣਾ, ਕੋਈ ਇਲਜ਼ਾਮ ਇਲਜ਼ਾਮ ਸਾਬਤ ਨਾ ਹੋਣਾ। ਔਰ ਜਿੰਨਾ ਸੌਖਾ ਸਮਝਦੀ ਸੀ ਬੀਜੇਪੀ, ਮੈਨੂੰ ਲੱਗਦਾ ਓਨਾ ਹੀ ਉਹਨਾਂ ਨੂੰ ਔਖਾ ਹੋ ਗਿਆ। ਉਹਨਾਂ ਨੂੰ ਹੋ ਸਕਦਾ ਜੇ ਏਡੀ ਵੱਡੀ ਗੱਲ ਨਾ ਕੀਤੀ ਹੁੰਦੀ ਤਾਂ ਦੇਸ਼ ਦੀਆਂ ਸਾਰੀਆਂ ਪਾਰਟੀਆਂ ਇਕਜੁੱਟ ਨਾ ਹੁੰਦੀਆਂ।
ਇਹ ਜਿਹੜਾ ਉਹ ਕਾਰਨ ਹੈ ਕਿ ਜੇ ਐਂ ਕੱਲੇ ਕੱਲੇ ਨੂੰ ਇਹ ਜੁਰਮਾਨੇ ਆਪਣੇ ਵੱਲੋਂ ਲਦੜਨ ਲੱਗਣ, ਜ਼ੁਲਮ ਕਰਨ ਲੱਗਣਗੇ, ਤਾਂ ਉਹਦਾ ਮੁਕਾਬਲਾ ਅਸੀਂ, ਜਿਵੇਂ ਇਹਨਾਂ ਨੇ ਕਿਹਾ ਸੀ ਵੀ ਇੱਕ ਘਸੁੰਨ ਬਣ ਕੇ, ਮੁੱਠੀ ਬਣ ਕੇ ਤਾਂ ਹੀ ਅਸੀਂ ਕਰ ਸਕਦੇ ਹਾਂ। ਸੋ ਸਤਿਕਾਰਯੋਗ ਭੈਣੋ ਭਰਾਓ, ਜਿਹੜਾ ਬੀਜੇਪੀ ਵਾਲਿਆਂ ਨੇ, ਮੋਦੀ ਹੋਰਾਂ ਨੇ, ਅਮਿਤ ਸ਼ਾਹ ਹੋਰਾਂ ਨੇ ਸੋਚਿਆ ਕਿ ਸਾਡੇ ਕੋਲੇ ਈਡੀ ਹੈ, ਈਡੀ ਇਹ ਸਰਕਾਰ ਦੀ ਹੁੰਦੀ ਹੈ, ਠੀਕ ਹੈ, ਸਹੀ ਕੰਮ ਵਾਸਤੇ ਲਾਈ ਜਾ ਸਕਦੀ ਹੈ, ਜਿਵੇਂ ਹੁਣ ਵਰਤ ਰਹੇ ਹੈ। ਆਉਣ ਵਾਲਾ ਸਮਾਂ ਹਮੇਸ਼ਾ ਕਦੇ ਕਿਸੇ ਦੇ ਰਾਜ ਭਾਗ ਨਹੀਂ ਰਿਹਾ ਕਰਦੇ। ਐਂ ਤਾਂ ਇੰਦਰਾ ਗਾਂਧੀ ਕਿਸੇ ਸੋਚ ਹੀ ਨਹੀਂ ਸਕਦੇ ਸੀ ਵੀ ਅਸੀਂ ਵੀ ਪਹਿਲਾਂ ਨਹਿਰੂ ਸਾਹਿਬ ਸਾਡੇ ਪ੍ਰਧਾਨ ਮੰਤਰੀ ਸੀ, ਬਾਪ ਸੀ, ਫਿਰ ਇੰਦਰਾ ਜੀ ਬਣ ਗਏ, ਫਿਰ ਰਾਜੀਵ ਗਾਂਧੀ ਬਣ ਗਏ। ਅੱਜ ਕਦੇ ਕਦੇ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੇ ਫਲੈਟ 'ਚ ਰਹਿੰਦੇ ਆ ਉੱਥੋਂ ਜਾਂਦੇ ਰਹੋ, ਪਤਾ ਨਹੀਂ ਹੁੰਦਾ ਵੀ ਕਿਹਨੇ ਆ ਜਾਣਾ ਹੈ। ਇੰਨਾ ਜ਼ੁਲਮ ਨਹੀਂ ਕਰਨਾ ਚਾਹੀਦਾ ਕਿ ਬਾਅਦ 'ਚ ਆਪ ਨੂੰ ਉਹ ਜ਼ੁਲਮ ਦਾ ਜਿਹੜਾ ਭੁਗਤਾਨ ਬੜਾ ਔਖਾ ਕਰਨਾ ਪੈ ਜੇ। ਸੋ ਉਹਨਾਂ ਦੀ ਜਿਹੜੀ ਇਹ ਨੀਤ ਹੈ, ਮੁਰਾਦ ਹੈ, ਪੂਰੀ ਨਹੀਂ ਹੋਣੀ। ਪੰਜਾਬ ਨਹੀਂ, ਹਿੰਦੁਸਤਾਨ ਦੇ ਲੋਕ ਇਸ ਤੋਂ ਬਹੁਤ ਰੋਸ ਵਿੱਚ ਨੇ। ਖੈਰ ਪੰਜਾਬ ਤਾਂ ਵੱਖਰੀ ਗੱਲ ਹੈ, ਪੰਜਾਬ ਨੇ ਤਾਂ ਇਸ ਦੇਸ਼ ਦੀ ਆਜ਼ਾਦੀ ਲਈ ਨੱਬੇ ਪਰਸੈਂਟ ਤੋਂ ਲੋਕ ਵੱਧ ਆਪਣੇ ਹਿੱਸਾ ਪਾ ਗਏ, ਉਹਨਾਂ ਨੇ ਕੈਦਾਂ ਕੱਟੀਆਂ। ਉਹਨਾਂ ਨੇ ਜਿਸ ਨਗਰ ਵਿੱਚ ਖੜੇ ਆ, ਇੱਥੋਂ ਦਾ ਸਾਰੇ ਪਰਿਵਾਰ ਨੇ ਸਰਦਾਰ ਭਗਤ ਸਿੰਘ ਦੇ, ਜਿੱਥੇ ਪਿਤਾ ਜੀ, ਚਾਚਾ ਜੀ ਔਰ ਦੂਸਰੇ ਸਾਰਿਆਂ ਦੇ ਇੱਥੇ ਜਦੋਂ ਆਪਾਂ ਪੜ੍ਹ ਕੇ ਆਉਂਦੇ ਆ, ਜਦੋਂ ਸ਼ਹੀਦਾਂ ਨੂੰ ਪ੍ਰਣਾਮ ਕਰਕੇ ਆਉਂਦੇ ਆ, ਸਾਰੇ ਪਰਿਵਾਰ ਨੇ ਇਸੇ ਤਰ੍ਹਾਂ ਬਹੁਤ ਸਾਰੇ ਪਰਿਵਾਰਾਂ ਨੇ ਉਸ ਆਜ਼ਾਦੀ ਵਿੱਚ ਹਿੱਸਾ ਪਾਇਆ, ਉਸ ਲਹਿਰ ਵਿੱਚ ਹਿੱਸਾ ਪਾਇਆ ਕਿ ਅਸੀਂ ਅੰਗਰੇਜ਼ਾਂ ਤੋਂ ਇਹ ਦੇਸ਼ ਛੁਡਾ ਲੈਣਾ, ਤੇ ਛੁਡਾਇਆ ਵੀ ਗਿਆ। ਜਦੋਂ ਛੁਡਾ ਲਿਆ ਤੇ ਉਦੋਂ ਕੋਈ ਹੋਰ ਦੇ ਹਿੱਸੇ ਆ ਗਿਆ। ਅੱਜ ਉਹ ਲੋਕਾਂ ਨੇ ਸਮਝਿਆ ਵੀ ਸੌਖੀ ਆਜ਼ਾਦੀ ਆ ਗਈ। ਆਜ਼ਾਦੀ ਤੇ ਬਹੁਤ ਲੰਮਾ ਸਮਾਂ ਲੱਗਿਆ, ਬਹੁਤ ਜਾਨਾਂ ਲੱਗੀਆਂ, ਬਹੁਤ ਕੀਮਤਾਂ ਲੱਗੀਆਂ। ਸਤਿਕਾਰਯੋਗ ਭੈਣ ਭਰਾਓ, ਅਠਾਰਾਂ ਸੌ ਸਤਵੰਜਾ ਚ ਜਿਹੜਾ ਗਦਰੀ ਬਾਬਿਆਂ ਦਾ ਉੱਥੋਂ ਸ਼ੁਰੂ ਲੈ ਕੇ ਤੇ ਨੱਬੇ ਸਾਲਾਂ ਚ ਅਸੀਂ ਕਿਤੇ ਆਜ਼ਾਦੀ ਦੇ ਨੇੜੇ ਜਾ ਕੇ ਪਹੁੰਚੇ ਆ। ਤੁਸੀਂ ਆਪ ਸੋਚ ਸਕਦੇ ਹੋ, ਉਦੋਂ ਪਹਿਲਾਂ ਵੀ ਤਿਆਰੀ ਚੱਲਦੀ ਸੀ, ਇਹਦੇ ਸਦੀ ਲੱਗ ਗਈ। ਸਦੀ ਤੋਂ ਬਾਅਦ ਕਿਤੇ ਅਸੀਂ ਇਸ ਦੇਸ਼ ਨੂੰ ਆਜ਼ਾਦ ਕਰਾ ਸਕੇ। ਇਸ ਦੇਸ਼ ਦੀ ਖੂਬਸੂਰਤੀ ਹੋਈ, ਜਿਹੜਾ ਇਹਦਾ ਲੋਕਤੰਤਰ ਹੈ ਉਹ ਲੋਕਾਂ ਨਾਲ ਜੁੜਿਆ ਹੋਇਆ ਵੋਟ ਦੇ ਰਾਜ ਤੇ ਆ, ਵੋਟ ਦੇ ਸਿਰ ਤੇ ਖੜਾ ਹੈ। ਇਹ ਵੋਟਾਂ ਦਾ ਅਧਿਕਾਰ ਸਾਡੇ ਵੱਡੇ ਪੁਰਖਾਂ ਨੇ ਆਪਣੀ ਜਾਨਾਂ ਵਾਰ ਕੇ, ਆਪਣੀਆਂ ਜਾਇਦਾਦਾਂ ਵਾਰ ਕੇ, ਜੇਲ੍ਹਾਂ ਕੱਟ ਕੇ, ਤਸ਼ੱਦਦ ਝੱਲ ਕੇ ਔਰ ਸਾਰਾ ਕੁਝ ਦਾਅ ਤੇ ਲਾ ਕੇ ਆਪਣੀਆਂ ਪੀੜ੍ਹੀਆਂ ਲਈ ਇਹ ਕਰਕੇ ਦਿੱਤਾ ਹੈ ਕਿ ਉਹਨਾਂ ਤੋਂ ਅਸੀਂ ਖਹਿੜਾ ਛਡਾ ਕੇ ਤੁਹਾਨੂੰ ਆਜ਼ਾਦ ਕਰਨ ਲੱਗੇ ਹਾਂ। ਉਸ ਆਜ਼ਾਦੀ ਨੂੰ, ਇਹ ਆਜ਼ਾਦੀ ਦੇ ਵਿੱਚ ਜਿਹੜੀ ਵੱਡੀ ਸ਼ਕਤੀ ਜਦੋਂ ਸੰਵਿਧਾਨ ਲਿਖਿਆ ਗਿਆ ਤੇ ਇੱਕ ਵੋਟ ਦੀ ਮਿਲੀ ਹੈ ਜਿਹੜੀ ਅੰਬੇਦਕਰ ਜੀ ਹੋਰਾਂ ਨੇ। ਔਰ ਉਹ ਜੇ ਵੇਖੀਏ ਇੱਕ ਵੋਟ ਕਿਸ ਕੋਈ ਵੀ ਬੰਦਾ ਇਸ ਹਿੰਦੁਸਤਾਨ ਦਾ ਨਾਗਰਿਕ ਹੈ ਜਿਹੜਾ ਅਠਾਰਾਂ ਸਾਲ ਦਾ ਬੱਚਾ ਜਵਾਨ ਹੋ ਗਿਆ, ਚਾਹੇ ਉਹ ਸੌ ਸਾਲ ਤੋਂ ਉੱਪਰ ਟੱਪ ਗਿਆ, ਉਹਦੀ ਕੀਮਤ ਬਰਾਬਰ ਦੀ ਹੈ। ਉਹ ਕਿਹੋ ਜਿਹੇ ਵੀ ਮਕਾਨ ਵਿੱਚ ਰਹਿੰਦਾ, ਉਹ ਮਹਿਲ ਵਿੱਚ ਰਹਿੰਦਾ ਹੈ, ਉਹ ਕੁੱਲੀ ਵਿੱਚ ਰਹਿੰਦਾ, ਉਹ ਵੱਡੀ ਨੌਕਰੀ ਕਰਦਾ, ਉਹ ਛੋਟੀ ਨੌਕਰੀ ਕਰਦਾ, ਉਹ ਬਹੁਤ ਅਮੀਰ ਹੈ, ਉਹ ਬਹੁਤ ਗਰੀਬ ਹੈ, ਪਰ ਵੋਟ ਦਾ ਅਧਿਕਾਰ ਸਤਿਕਾਰਯੋਗ ਭੈਣ ਭਰਾਵੋ ਭੈਣ ਭਰਾਵੋ ਸਾਡਾ ਬਰਾਬਰ ਦਾ। ਇਹਦੇ ਨਾਲ ਹੀ ਕਿ ਅਸੀਂ ਦੇਸ਼ ਦੀ ਜਿਹੜੀ ਦੇਸ਼ ਨੂੰ ਚਲਾਉਣ ਵਾਲੀ ਟੀਮ ਪੈਦਾ ਕਰਨੀ ਹੈ, ਅਸੀਂ ਵੋਟਾਂ ਨਾਲ ਚੁਣਦੇ ਹਾਂ। ਸਾਡੀ ਉਮੀਦ ਹੁੰਦੀ ਹੈ ਕਿ ਇਹ ਦੇਸ਼ ਨੂੰ ਤਰੱਕੀ ਤੇ ਰਾਹ ਤੇ ਲੈ ਕੇ ਜਾਣਗੇ, ਇਹ ਸਾਡੇ ਦੇਸ਼ ਲਈ ਕੁਝ ਕਰਕੇ ਦੇਣਗੇ। ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹਨਾਂ ਨੂੰ ਜਿਹੜਾ ਸਮਾਂ ਉਹਨਾਂ ਦਾ ਸੌਖਾ, ਉਹਨਾਂ ਦਾ ਰੋਟੀ ਦਾ ਪ੍ਰਬੰਧ, ਉਹਨਾਂ ਦੇ ਜਿਉਣ ਦਾ ਪ੍ਰਬੰਧ, ਉਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਸਾਡੇ ਇਹ ਚੁਣੇ ਹੋਏ ਬੰਦੇ ਇੱਕ ਸਰਕਾਰ ਦੀ ਮਸ਼ੀਨਰੀ ਚਲਾ ਕੇ ਕਰਨਗੇ। ਪਰ ਇਹ ਕੀ ਪਤਾ ਸੀ ਜਿਹੜੀ ਮਸ਼ੀਨਰੀ ਹੈ ਉਹ ਆਪਦੇ ਲੋਕਾਂ ਤੇ ਕੁੱਟਣ ਮਾਰਨ ਤੇ ਲਾਈ ਜਾਂਦੀ ਹੈ, ਔਰ ਉਹਦਾ ਜਿਹੜਾ ਹੁਣ ਆਪਣੇ ਅੱਗੇ ਪ੍ਰਤੱਖ ਹੋਇਆ ਪਿਆ, ਇਹ ਲੋਕ ਜਿਹੜੇ ਪਹਿਲਾਂ ਡਰਦੇ ਡਰਾਉਂਦੇ ਰਹਿੰਦੇ ਆ ਨਾ, ਉਹ ਜ਼ਿਆਦਾ ਬਾਅਦ ਵਿੱਚ ਡਰਾਉਣ ਲੱਗ ਜਾਂਦੇ ਆ। ਇਹ ਮੋਦੀ ਸਾਹਿਬ ਦਾ ਤੁਸੀਂ ਆਪ ਪੜ੍ਹਿਆ ਹੋਣਾ, ਜਦੋਂ ਐਮਰਜੈਂਸੀ ਲੱਗੀ ਸੀ ਪੰਜਾਬ ਦੇ ਸਰਦਾਰਾਂ ਨੇ ਆਪਣੀਆਂ ਛਾਤੀਆਂ ਤਾਣਤੀਆਂ ਵੀ ਅਸੀਂ ਜੇਲ੍ਹਾਂ ਵਿੱਚ ਚੱਲੇ ਆ, ਆਜੋ ਗਏ। ਔਰ ਜਨਸੰਘੀ ਸੀ ਜਿਹੜੇ ਫੜ ਕੇ ਲਿਆਉਣੇ ਪੈਂਦੇ ਸੀ, ਉਹਨਾਂ ਚੋਂ ਇੱਕ ਇਹ ਸੀ ਜਿਹੜਾ ਇਹ ਆਰ ਐਸ ਐਸ ਵਾਲਿਆਂ ਦਾ ਕਹਿੰਦੇ ਕਹਾਉਂਦੇ ਆ, ਔਰ ਉਹ ਲੁੱਕ ਕੇ ਰਿਹਾ ਪੰਜਾਬ ਵਿੱਚ, ਭੇਸ ਬਦਲ ਕੇ ਰਿਹਾ, ਦਾੜ੍ਹੀ ਰੱਖੀ, ਜਾਲੀ ਚੜਾ ਕੇ ਫੌਜੀਆਂ ਵਾਂਗੂ। ਉਹ ਇਹ ਜਿਹੜਾ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਜਿਹੜਾ ਬੰਦਾ ਪਹਿਲਾਂ ਜ਼ਿਆਦਾ ਡਰਦਾ ਰਿਹਾ ਹੋਵੇ ਉਹ ਲੋਕਾਂ ਨੂੰ ਜ਼ਿਆਦਾ ਡਰਾਉਣ ਲੱਗ ਜਾਂਦਾ ਵੀ ਮੇਰੇ ਕੋਲੇ ਫੌਜਾਂ ਵੀ ਹੈ, ਮੇਰੇ ਕੋਲੇ ਸਾਰੀ ਜਿਹੜੀ ਮਸ਼ੀਨਰੀ ਹੈ ਦੇਸ਼ ਨੂੰ ਕੰਟਰੋਲ ਕਰਦੀ ਹੈ। ਔਰ ਇਸ ਲਈ ਉਹ ਜਿਹੜੇ ਹੱਥ ਕੰਡੇ ਵਰਤ ਰਹੇ ਆ ਮੋਦੀ ਸਾਹਿਬ, ਮੈਨੂੰ ਨਹੀਂ ਲੱਗਦਾ ਉਹਦੇ ਵਿੱਚ ਸਫਲ ਹੋ ਸਕਣਗੇ। ਜਿਵੇਂ ਦੇਸ਼ ਦੇ ਵਿੱਚ ਰੋਸ ਜਾਗਿਆ ਤੇ ਪੰਜਾਬ ਦੇ ਲੋਕ ਤਾਂ ਅਣਖੀ ਹੈ, ਪੰਜਾਬ ਦੇ ਲੋਕਾਂ ਨੇ ਤਾਂ ਪਹਿਲਾਂ ਵੀ ਕਦੇ ਜਦੋਂ ਸਾਨੂੰ ਕੋਈ ਛੇੜਦਾ ਸਗੋਂ ਜ਼ਿਆਦਾ ਹਰਖ ਚੜ੍ਹਦਾ। ਅਸੀਂ ਤਾਂ ਭੂਸ਼ਰ ਕੇ ਉਦੋਂ ਆਉਨੇ ਆ ਕਿ ਜਦੋਂ ਸਾਨੂੰ ਅੱਗੋਂ ਕੋਈ ਨਾ ਕੋਈ ਪੈਂਦਾ ਹੈ। ਜੇ ਉਹਨਾਂ ਨੇ ਸਾਡੇ ਨਾਲ ਸਾਡੇ ਪੰਜਾਬ ਨੂੰ ਹਮੇਸ਼ਾ ਸੈਂਟਰ ਪੰਜਾਬ ਨੇ ਇਸ ਦੇਸ਼ ਨੂੰ ਆਜ਼ਾਦੀ ਦਵਾਈ, ਪੰਜਾਬ ਬਰਬਾਦ ਹੋਇਆ, ਵੰਡਿਆ ਗਿਆ, ਦਸ ਲੱਖ ਦੇ ਲੋਕ ਵਿਚਾਰੇ ਮਾਰੇ ਗਏ, ਪਰ ਪੰਜਾਬ ਨੂੰ ਇਹ ਲੋਕ ਤੰਗ ਕਰਨ ਲੱਗ ਗਏ। ਪਹਿਲਾਂ ਪੰਜਾਬ ਹਿੰਦੁਸਤਾਨ 'ਚ ਸੀ ਜਿਹੜਾ, ਉਹਨੂੰ ਦੋ ਥਾਈਂ ਵੰਡ ਦਿੱਤਾ। ਫਿਰ ਹੁਣ ਜੇ ਕੋਈ ਸਾਡੀ ਸੁੱਖ ਸਹੂਲਤ ਹੁੰਦੀ ਹੈ, ਸਾਡਾ ਹੀ ਜਿਹੜਾ ਕੁਝ ਕੀਤਾ ਹੁੰਦਾ ਹੈ, ਚਾਹੇ ਅਸੀਂ ਉਹਨਾਂ ਨੂੰ ਜੀਐਸਟੀ ਇਕੱਠੀ ਕਰਕੇ ਦਿੰਨੇ ਆ, ਉਹਨੂੰ ਵਾਪਸ ਕਰਨ ਵਿੱਚ ਸਾਲਾਂ ਬੱਧੀ ਸਮਾਂ ਲੱਗ ਜਾਂਦਾ ਹੈ। ਅੱਜ ਜਿਹੜਾ ਅੱਠ ਹਜ਼ਾਰ ਕਰੋੜ ਰੁਪਈਆ ਕੁਝ ਸਿਹਤ ਸੇਵਾਵਾਂ ਦਾ, ਕੁਝ ਜਿਹੜਾ ਖੇਤੀਬਾੜੀ ਮਹਿਕਮੇ ਦਾ, ਮਾਰਕੀਟਿੰਗ ਬੋਰਡ ਦਾ, ਜਿਹਨੂੰ ਰੂਰਲ ਡਿਵੈਲਪਮੈਂਟ ਜਿਹੜੀ ਫੀਸ ਕਿਹਾ ਜਾਂਦਾ ਹੈ, ਮਾਰਕੀਟ ਫੀਸ ਜਿਹੜੀ ਅਸੀਂ ਇਕੱਠੀ ਕਰਕੇ ਦਿੰਨੇ ਆ, ਜਿਹੜੀ ਕਿਤੇ ਫਸਲਾਂ ਦਿੰਨੇ ਆ ਉਹਦੀ ਆੜਤ ਮਿਲਣੀ ਹੁੰਦੀ ਹੈ, ਉਹ ਸਾਡਾ ਨੱਪੀ ਬੈਠੇ ਹੈ। ਔਰ ਉਹਨੂੰ ਕੋਈ ਵੀ ਮੈਨੂੰ ਨਹੀਂ ਲੱਗ ਰਿਹਾ ਵੀ ਪਤਾ ਨਹੀਂ ਉਹਦੇ ਵਿੱਚ ਜਿਹੜੇ ਕਿੰਨੇ ਵਜ਼ੀਰ ਹੈ, ਕਿਹੜੇ ਲੋਕ ਆ, ਸੋਚ ਨਹੀਂ ਰਹੇ ਵੀ ਸਾਡਾ ਦੇਸ਼ ਦਾ ਇੱਕ ਅਹਿਮ ਹਿੱਸਾ ਹੈ ਜਿਹੜਾ ਸਰਹੱਦ ਤੇ ਬੈਠਾ, ਇਹਨੂੰ ਸੁੱਖ ਸਹੂਲਤਾਂ ਦੇਣੀ ਕੀ ਹੈ। ਸਗੋਂ ਇਧਰਲੇ ਪਾਸਿਓਂ ਵੀ ਗਲ ਘੁੱਟਿਆ ਜਾ ਰਿਹਾ। ਸਤਿਕਾਰਯੋਗ ਭਰਾਓ, ਇਹਨਾਂ ਗੱਲਾਂ ਤੋਂ ਇਸ ਲੋਕਤੰਤਰ ਨੂੰ ਬਚਾਉਣ ਦੇ ਲਈ, ਜੇ ਸਾਡੇ ਲੋਕਤੰਤਰ ਪੈਦਾ ਕਰਨ ਲਈ ਸਾਡੇ ਵੱਡ ਵਡੇਰਿਆਂ ਨੇ ਜਾਨਾਂ ਦਿੱਤੀਆਂ, ਤੇ ਇਸ ਲੋਕਤੰਤਰ ਨੂੰ ਬਚਾਉਣ ਦੇ ਲਈ ਸਾਨੂੰ ਤਿਆਰ ਹੋਣਾ ਚਾਹੀਦਾ ਲੜਾਈ ਲੜਨ ਲਈ। ਔਰ ਵੋਟ ਦਾ ਬਹੁਤ ਵੱਡਾ ਇਹਦੇ ਵਿੱਚ ਜਿਹੜਾ ਫੈਸਲਾ ਕੁਨ ਜਿਹੜੀ ਗੱਲ ਵੋਟ ਨੇ ਕਰਨੀ ਹੈ, ਜੇ ਲੋਕ ਸਮਝਣਗੇ। ਪੰਜਾਬ ਦੀ ਗੱਲ ਹੈ, ਪੰਜਾਬ 'ਚ ਬਹੁਤ ਲੋਕ ਰਾਜ ਕਰਕੇ ਜਾਂਦੇ ਰਹੇ, ਪੰਜਾਬ ਨੂੰ ਆਪਣਾ ਕਹਿੰਦੇ ਸੀ ਵੀ ਅਸੀਂ ਪੰਜਾਬ ਨੂੰ ਬਚਾਉਣੇ, ਸ਼ਾਇਦ ਪੰਜਾਬ ਸਾਡੇ ਕਰਕੇ ਹੈ। ਔਰ ਜਦੋਂ ਲੋਕਾਂ ਨੂੰ ਉਹਨਾਂ ਦੀ ਅਸਲੀਅਤ ਪਤਾ ਲੱਗੀ, ਕਈ ਤਾਂ ਇਹੋ ਜਿਹੇ ਲੀਡਰ ਹੈ ਪੰਜਾਬ 'ਚ ਜਿਨ੍ਹਾਂ ਕੋਲੇ ਪੰਜਾਬ ਦੇ ਬਜਟ ਦੇ ਬਰਾਬਰ ਦਾ ਧਨ ਇਕੱਠਾ ਹੋਇਆ ਪਿਆ। ਉਹ ਹੋਇਆ ਕਿੱਥੋਂ? ਤੁਹਾਡੇ ਚੋਂ, ਪੰਜਾਬ ਚੋਂ, ਇੱਥੋਂ ਕਰ ਕਰਕੇ ਇਕੱਠਾ, ਉਹ ਆਪਣੀ ਨਿੱਜੀ ਜਾਇਦਾਦ ਇਕੱਠੀ ਕਰੀ ਜਾਂਦੇ ਆ। ਗੱਲ ਕਰਦੇ ਆ ਕਿ ਅਸੀਂ ਇਸ ਪੰਜਾਬ ਲਈ ਕੀਤਾ ਕੀਤਾ ਤੁਸੀਂ ਕੀ? ਪੰਜਾਬ ਦੋ ਹਿੱਸਿਆਂ 'ਚ ਵੰਡਤਾ। ਉੱਨੀ ਸੌ ਛਿਆਹਠ 'ਚ ਜਦੋਂ ਵੰਡ ਹੋਈ, ਤੁਹਾਨੂੰ ਅਜੇ ਤੱਕ ਰਾਜਧਾਨੀ ਨਹੀਂ ਮਿਲ ਸਕੀ, ਤੁਸੀਂ ਉਹਨੂੰ ਕਦੇ ਸੋਚਿਆ ਨਹੀਂ ਵੀ ਅਸੀਂ ਲੈ ਸਕਦੇ ਹਾਂ। ਪਾਣੀਆਂ ਦਾ ਰੌਲਾ ਉਵੇਂ ਤੋਂ ਤੁਰਿਆ ਜਾਂਦਾ, ਬੋਲੀਆਂ ਦਾ ਰੌਲਾ ਉਵੇਂ ਤੁਰਿਆ ਤੁਰਿਆ ਜਾਂਦਾ। ਕਦੇ ਕਿਸੇ ਉਹਨੇ ਜਦੋਂ ਰਾਜ ਭਾਗ ਬਣ ਜਾਂਦਾ ਕਦੇ ਗੱਲ ਨਹੀਂ ਕੀਤੀ। ਇੱਕ ਨਹਿਰ ਆ ਜਿਹੜੀ ਕਲੇਸ਼ ਦਾ ਜੜ ਹੈ, ਜਿਹੜੀ ਐਸ ਵਾਈ ਐਲ ਦੇ ਨਾਂ ਤੇ ਚੱਲਦੀ ਹੈ, ਉਹ ਇਹਨਾਂ ਭੱਦਰ ਪੁਰਸ਼ਾਂ ਦੀ ਦੇਣ ਆ ਜਿਹੜੇ ਪਹਿਲਾਂ ਰਾਜ ਭਾਗ ਕਰਦੇ ਰਹੇ। ਹੁਣ ਦੋ ਨਹਿਰਾਂ ਕੱਢਣੀਆਂ ਭਗਵੰਤ ਮਾਨ ਨੇ। ਭਗਵੰਤ ਮਾਨ ਦੀ ਸਰਕਾਰ ਨੇ ਇੱਕ ਮਾਲਵਾ ਨਹਿਰ ਹੈ ਜਿਹੜੀ ਪੌਣੇ ਦੋ ਲੱਖ ਏਕੜ ਨੂੰ ਸਿੰਜੂਗੀ, ਔਰ ਇੱਕ ਜਿਹੜੀ ਦੁਆਬਾ ਨਹਿਰ ਹੈ ਜਿਹੜੀ ਉਹ ਅੱਸੀ ਹਜ਼ਾਰ ਏਕੜ ਨੂੰ ਸਿੰਜੂਗੀ। ਐਡੀ ਵੱਡੀ ਗੱਲ ਜਿਹੜੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਹੋ ਰਹੀ ਹੈ। ਕਿਸੇ ਨੇ ਕੱਸੀਆਂ ਸੂਏ ਛੋਟੇ ਮੋਟੇ ਜ਼ਰੂਰ ਬਣਾ ਦਿੱਤੇ ਹੋਣੇ ਆ, ਜਾਂ ਜਿਹੜੇ ਲੀਡਰ ਹੈ ਇਹਨਾਂ ਨੇ ਆਪਣੇ ਖੇਤਾਂ ਲਈ, ਆਪਣੇ ਰਿਸ਼ਤੇਦਾਰਾਂ ਲਈ ਵੱਡੇ ਮੋਘੇ ਜ਼ਰੂਰ ਕਰ ਦਿੱਤੇ ਹੋਣੇ ਆ, ਪਰ ਇਹਨਾਂ ਪੰਜਾਬ ਦੇ ਲੋਕਾਂ ਦਾ ਕਦੇ ਵੀ ਸਤਿਕਾਰਯੋਗ ਮੇਰੇ ਭੈਣ ਭਰਾਓ ਸੋਚਿਆ ਨਹੀਂ।
ਅੱਜ ਅਸੀਂ ਪੰਜਾਬ ਬਚਾਉਣਾ ਹੈ, ਪੰਜਾਬ ਦੇ ਨਾਲ ਹਿੰਦੁਸਤਾਨ ਵੀ ਬਚਾਉਣਾ ਹੈ, ਹਿੰਦੁਸਤਾਨ ਦੇ ਨਾਲ ਅਸੀਂ ਆਪਣਾ ਲੋਕਤੰਤਰ ਵੀ ਬਚਾਉਣਾ ਹੈ। ਅਸੀਂ ਤੁਹਾਡੇ ਅੱਗੇ ਇਹੀ ਅੱਜ ਜਿਹੜਾ ਜਿਹੜੀ ਸ੍ਰੀ ਕੇਜਰੀਵਾਲ ਜੀ ਉਹਨਾਂ ਦੇ ਪ੍ਰਤੀ ਉਹਨਾਂ ਦੀ ਹਮਾਇਤ ਵਿੱਚ ਅਸੀਂ ਅੱਜ ਦੇ ਦਿਨ ਦਾ ਵਰਤ ਰੱਖਣ ਲਈ ਇੱਥੇ ਇਕੱਤਰ ਹੋਏ ਹਾਂ। ਕਹਿੰਦੇ ਆ, ਸਿਆਣੇ ਕਹਿੰਦੇ ਆ, ਕਹਾਵਤ ਹੈ ਵੀ ਭੁੱਖੇ ਬੰਦੇ ਦੀ ਜਿਹੜੀ ਬੇਨਤੀ ਪ੍ਰਵਾਨ ਹੋ ਜਾਂਦੀ। ਆਪਾਂ ਵੀ ਅੱਜ ਪਰਮਾਤਮਾ ਅੱਗੇ ਇਹ ਬੇਨਤੀ ਕਰਾਂਗੇ ਵੀ ਇਹ ਜਿਹੜੇ ਜਮਰਾਜ ਹੈ ਨਾ, ਇਹਨਾਂ ਤੋਂ ਪ੍ਰਮਾਤਮਾ ਤੂੰ ਭਾਰਤੀਆਂ ਦਾ ਖਹਿੜਾ ਛੁਡਾ ਸਕਦਾ ਨਹੀਂ। ਭਾਰਤ ਦੇ ਗਰੀਬ ਲੋਕ ਪਹਿਲਾਂ ਹੀ ਬੜੇ ਕੁਚਲੇ ਪਏ ਐ, ਲਤੜੇ ਪਏ ਐ, ਜੇ ਉਹਨਾਂ ਦੀ ਤੂੰ ਰਾਖੀ ਕਰ ਸਕਦਾ ਸਤਿਗੁਰ। ਔਰ ਅਸੀਂ ਇਹ ਸਾਰੇ ਰਲ ਮਿਲ ਕੇ ਇਹੀ ਅੱਜ ਦੇ ਦਿਨ ਕੇਜਰੀਵਾਲ ਜੀ ਪ੍ਰਤੀ ਰਲ ਕੇ ਜਿਹੜੀ ਲੋਕਾਂ ਨੇ ਇਕੱਠੇ ਹੋ ਕੇ ਥਾਂ ਥਾਈਂ ਜ਼ਿਲ੍ਹਿਆਂ ਤੇ ਸਾਡੇ ਜਿਹੜੇ ਵਲੰਟੀਅਰ ਵਰਕਰ, ਸਾਡੇ ਹਮਾਇਤੀ ਲੋਕ, ਅੱਜ ਜਿਹੜੇ ਸਾਡੇ ਐਮਐਲਏ ਸਾਹਿਬਾਨ, ਮੰਤਰੀ ਤੇ ਉਮੀਦਵਾਰ ਜਿਨ੍ਹਾਂ ਦੀ ਡਿਊਟੀ ਇੱਥੇ ਸਰਦਾਰ ਭਗਤ ਸਿੰਘ ਉਹਨਾਂ ਦੀ ਯਾਦ ਵਿੱਚ ਬਣੀ ਸਮਾਧ, ਉੱਥੇ ਸਮਾਧੀਆਂ ਨੇੜੇ ਅਸੀਂ ਪੰਜਾਬ ਨੂੰ ਇਹ ਦੱਸਣ ਲਈ ਔਰ ਹਿੰਦੁਸਤਾਨ ਨੂੰ ਦੱਸਣ ਦੇ ਲਈ ਕਿ ਜੇ ਕਦੇ ਵੀ ਕੋਈ ਵੱਡੀ ਲੜਾਈ ਲੜੀ ਜਾਂਦੀ ਹੈ ਤੋ ਸ਼ਹੀਦਾਂ ਦੇ ਥਾਵਾਂ ਤੇ ਅਰਦਾਸਾਂ ਕਰਕੇ ਉੱਥੇ ਸੰਕਲਪ ਲੈ ਕੇ ਕੀਤੀ ਜਾਂਦੀ ਹੈ। ਅਸੀਂ ਸਾਰੇ ਲੋਕ ਸਰਦਾਰ ਭਗਵ ਸਰਦਾਰ ਭਗਤ ਸਿੰਘ ਜੀ ਸ਼ਹੀਦ, ਮਹਾਨ ਸ਼ਹੀਦ ਹੈ ਜਿਹੜੇ ਸਾਡੇ ਇਨਕਲਾਬੀ, ਉਹਨਾਂ ਦੇ ਚਰਨਾਂ 'ਚ ਅਰਦਾਸ ਕਰਨ ਲਈ ਆਏ ਆ। ਜਿਵੇਂ ਉਹਨਾਂ ਨੇ ਵੱਡੀ ਸ਼ਕਤੀ ਇਕੱਠੀ ਕਰਕੇ ਹਿੰਦੁਸਤਾਨ 'ਚ ਇਨਕਲਾਬ ਦਾ ਨਾਅਰਾ ਲਾ ਕੇ ਇੱਥੋਂ ਜਿਹੜੇ ਬੋਲੇ ਅੰਗਰੇਜ਼ ਸੀ ਉਹਨਾਂ ਨੂੰ ਆਵਾਜ਼ ਸੁਣਾ ਕੇ ਕੱਢਿਆ ਸੀ। ਅਸੀਂ ਸਾਰੇ ਰਲ ਮਿਲ ਕੇ ਤਕੜੇ ਹੋ ਕੇ ਦੇਸ਼ ਦੇ ਦੂਸਰੇ ਹਿੱਸੇ ਵੀ ਨਾਲ ਰਲ ਕੇ ਅਸੀਂ ਮੋਦੀ ਵਰਗੇ ਔਰ ਜਿਹੜੇ ਮਾੜੇ ਲੋਕ ਆ, ਜਿਹੜੇ ਦੇਸ਼ ਦਾ ਅਰਬਾਂ ਰੁਪਈਆ ਇਹਨਾਂ ਦੇ ਸਾਥੀ ਲੈ ਕੇ ਭੱਜ ਗਏ, ਦੋ ਬੰਦਿਆਂ ਤੇ ਹੁਣ ਜਾਂ ਫਿਰ ਅਡਾਨੀ ਅੰਬਾਨੀ ਤੇ ਸਾਰੇ ਦੇਸ਼ ਦੀ ਆਰਥਿਕਤਾ ਲਾਈ ਜਾਂਦੀ ਹੈ। ਮੇਰੇ ਤੋਂ ਪਹਿਲਾਂ ਜਿਵੇਂ ਦੱਸ ਕੇ ਗਏ ਸੀ ਵੀ ਇੱਕ ਦੋ ਪਰਸੈਂਟ ਲੋਕਾਂ ਕੋਲੇ ਸੱਤਰ ਪਰਸੈਂਟ ਜਿਹੜਾ ਪੈਸਾ ਇਕੱਠਾ ਕੀਤਾ ਜਾ ਰਿਹਾ, ਉਹਨਾਂ ਨੂੰ ਕੋਈ ਪੁੱਛਦਾ ਨਹੀਂ, ਉਹਨਾਂ ਨੂੰ ਕੋਈ ਗੱਲ ਨਹੀਂ ਕਰਦਾ। ਸਾਡੇ ਤੇ ਆ ਕੇ ਐਵੇਂ ਹਿਸਾਬ ਕਿਤਾਬ ਕਰਨ ਲੱਗ ਜਾਂਦੇ, ਪਤਾ ਨਹੀਂ ਕੀ ਚਾਹੁੰਦੇ ਆ। ਪਰ ਪਤਾ ਚਾਰ ਜੂਨ ਨੂੰ ਇਸ ਦੇਸ਼ ਦੇ ਵਾਸੀ, ਖਾਸ ਕਰਕੇ ਪੰਜਾਬ ਵਾਲੇ ਜਿਹੜੇ ਅਣਖੀ ਲੋਕ ਹੈ, ਇਹ ਜ਼ਰੂਰ ਕਰ ਦੇਣਗੇ। ਅਸੀਂ ਲੋਕ ਸਭਾ ਵਿੱਚ ਜਿਹੜੇ ਇਲੈਕਸ਼ਨ ਲੜਦੇ ਆ, ਮਾਲਵਿੰਦਰ ਜੀ ਬੈਠੇ ਆ, ਨਾਲ ਹੀ ਕਰਮਜੀਤ ਅਨਮੋਲ ਜਿਹੜੇ ਵਧੀਆ ਕਲਾਕਾਰ ਵੀ ਨੇ, ਇਸੇ ਤਰ੍ਹਾਂ ਹੀ ਗੁਰਪ੍ਰੀਤ ਜੀ ਜਿਹੜੇ ਫਤਿਹਗੜ੍ਹ ਸਾਹਿਬ ਤੋਂ ਔਰ ਲਾਲਜੀਤ ਜੀ ਲਾਲਜੀਤ ਸਿੰਘ ਜੀ ਭੁੱਲਰ ਸਾਹਿਬ ਇੱਥੇ ਹਾਜ਼ਰ ਆ। ਅਸੀਂ ਵੀ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਆਪਣੇ ਤੁਹਾਡੇ ਸਾਡੇ ਇਲਾਕਿਆਂ 'ਚ ਜਾਣੂ ਲੋਕ ਨੇ, ਉਹਨਾਂ ਤਾਈਂ ਜ਼ਰੂਰ ਸੁਨੇਹਾ ਪਹੁੰਚਾਇਓ, ਕਿਉਂਕਿ ਇਹ ਲੜਾਈ ਹੈ ਜਿਹੜੀ ਕੱਲੀ ਚੌਧਰ ਦੀ ਨਹੀਂ, ਇਹ ਤਾਂ ਸਾਡੇ ਹੱਕਾਂ ਦੀ ਹੈ। ਅਸੀਂ ਹੱਕਾਂ ਦੀ ਰਲ ਮਿਲ ਕੇ ਲੜਾਂਗੇ ਤਾਂ ਚਾਹੇ ਕਿੱਡੇ ਕਿੱਡੇ ਵੀ ਘਰਾਣੇ ਫਿਰਦੇ ਆ। ਔਰ ਜੇ ਆਪਾਂ ਵੇਖੀਏ ਅਨੰਦਪੁਰ ਸਾਹਿਬ ਤੇ ਉੱਥੇ ਇੱਕ ਸਧਾਰਨ ਵਿਅਕਤੀ ਆ ਸਾਡਾ ਇਹ ਮਾਲਵਿੰਦਰ ਸਿੰਘ, ਪਰ ਦੂਸਰੇ ਪਾਸੇ ਜਿਨ੍ਹਾਂ ਨੇ ਪੰਜਾਬ ਨੂੰ ਖੁਰਚਿਆ ਉਹ ਇਕੱਠੇ ਹੋ ਕੇ ਆ ਰਹੇ ਆ, ਪਰ ਫੈਸਲਾ ਲੋਕਾਂ ਨੇ ਦੇਣਾ। ਤੇ ਕਰਮਜੀਤ ਅਨਮੋਲ ਇਹ ਤਾਂ ਹੈ ਹੀ ਲੋਕਾਂ ਦਾ, ਇਹਦੇ ਕੋਲ ਤਾਂ ਕੁਝ ਵੀ ਨਹੀਂ, ਮੈਨੂੰ ਲੱਗਦਾ ਘਰ ਹੋਵੇ ਕਿ ਨਾ ਹੋਵੇ, ਇਹ ਤਾਂ ਹੈ ਹੀ ਲੋਕਾਂ ਦਾ, ਇਹ ਤਾਂ ਲੋਕਾਂ ਨੇ ਬਚਾਉਣਾ ਹੈ। ਇਸੇ ਤਰ੍ਹਾਂ ਜੀਪੀ ਪਹਿਲਾਂ ਐਮਐਲਏ ਵੀ ਰਹੇ ਆ, ਬੜੀ ਸਾਫ਼ ਨਿਤਰੀ ਸਾਫ਼ ਸੁਥਰੀ ਜੀ ਜਿਹੜੀ ਇਹਨਾਂ ਨੇ ਰਾਜਨੀਤੀ ਕੀਤੀ ਹੈ। ਔਰ ਇਹਦੇ ਨਾਲ ਹੀ ਸਾਡੇ ਜਿਹੜੇ ਲਾਲਜੀਤ ਸਿੰਘ ਜੀ ਭੁੱਲਰ ਹੈ, ਉਹ ਵੀ ਉੱਥੇ ਵੀ ਜਿਹੜੇ ਵੇਖ ਲਓ ਤੁਸੀਂ, ਕਦੇ ਤਾਂ ਕਹਿੰਦੇ ਆ ਮਜੀਠੀਆ ਆਉਂਦਾ, ਫਿਰ ਕਹਿੰਦੇ ਪਿਛਾਂਹ ਮੁੜ ਗਿਆ, ਕਦੇ ਕਹਿੰਦੇ ਕੈਰੋਂ ਕੇ ਲੜਨਗੇ, ਫਿਰ ਪਿਛਾਂਹ ਮੁੜ ਗਏ, ਜੇ ਰਿਆਂ ਰੂਆਂ ਜੀਆਂ ਕਰੀ ਜਾਂਦੇ ਆ। ਤੇ ਮੇਰਾ ਸਤਿਕਾਰਯੋਗ ਭਰਾਓ, ਬਠਿੰਡਾ ਹਲਕਾ, ਪਹਿਲਾਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਕਹਿੰਦੇ ਸੀ ਵੀ ਮੈਂ ਤਾਂ ਭਾਈ ਕਾਗਜ਼ ਭਰ ਦਿੰਦਾ, ਉਹਨਾਂ ਕਦੇ ਗਿਆ ਨਹੀਂ। ਤੇ ਵੀਹ ਦਿਨ ਇਲੈਕਸ਼ਨ ਚੱਲੀ ਤੇ ਮੇਰਾ ਬੇਟਾ ਪਹਿਲਾਂ ਪੱਤਰਕਾਰਾਂ ਨੂੰ ਕਹਿੰਦਾ ਵੀ ਅਸੀਂ ਵੱਡੇ ਬਾਪੂ ਨੂੰ ਸੌਣ ਨਹੀਂ ਦੇਣਾ ਤੇ ਨਾ ਹੀ ਅਸੀਂ ਆਪਦੇ ਵਾਲੇ ਨੂੰ ਸੌਣ ਦੇਣਾ ਤੇ ਅਸੀਂ ਜਾਗਦਾ ਹੀ ਰੱਖਾਂਗੇ। ਵੀਹ ਦਿਨ ਪੂਰਾ ਜ਼ੋਰ ਲਾ ਕੇ ਜਾਂਦਾ ਰਿਹਾ, ਪਰ ਲੰਬੀ ਹਲਕੇ ਦੇ ਲੋਕਾਂ ਨੇ ਉਹਦਾ ਸਾਰਾ ਅਗਲਾ ਪਿਛਲਾ ਹਿਸਾਬ ਕਿਤਾਬ ਕਰਕੇ ਦੇ ਦਿੱਤਾ। ਹੁਣ ਮੈਨੂੰ ਹੁਕਮ ਹੋਇਆ ਵੀ ਲੋਕ ਸਭਾ 'ਚ ਕਹਿੰਦੇ ਵੀ ਬੀਬੀ ਹਰਸਿਮਰਤ ਆਉਣੀ ਹੈ, ਭਾਈ ਤੂੰ ਉੱਥੇ ਜਾ। ਮੈਂ ਪਾਰਟੀ ਦਾ ਹੁਕਮ ਮੰਨ ਕੇ ਉੱਥੇ ਚਲਿਆ ਗਿਆ। ਉੱਥੋਂ ਅਜੇ ਕੋਈ ਹੰਗਾਰਾ ਨਹੀਂ ਆ ਰਿਹਾ ਵੀ ਬੀਬੀ ਹਰਸਿਮਰਤ ਹੀ ਆਉਂਦੀ ਹੈ। ਕਦੇ ਕਹਿੰਦੇ ਕਿਤੇ ਜਾਊ, ਫਿਰੋਜ਼ਪੁਰ ਜਾਊ, ਕਦੇ ਕਹਿੰਦੇ ਆ ਵੀ ਮਜੀਠੀਆ ਸਾਹਿਬ ਜਿਹੜੀ ਤਿਆਰੀ ਕਰੀ ਜਾਂਦੇ ਆ ਖਡੂਰ ਸਾਹਿਬ, ਉੱਥੇ ਹੀ ਭੈਣ ਜੀ ਹੋਰੀ ਜਾਂਦੇ ਰਹਿਣਗੇ। ਇਹ ਤਾਂ ਰੱਬ ਜਾਣਦਾ। ਚਲੋ ਜਿਵੇਂ ਵੀ ਹੋਊਗਾ, ਜਿਹੜਾ ਵੀ ਆਊਗਾ, ਇਹ ਤੁਹਾਡੇ ਆਸਰੇ ਅਸੀਂ ਸਾਰੀ ਜਿਹੜੀ ਚੋਣ ਲੜ ਰਹੇ ਆ। ਚੀਮਾ ਸਾਹਿਬ ਬੈਠੇ ਆ ਸਤਿਕਾਰਯੋਗ ਸਾਡੇ ਖਜ਼ਾਨਾ ਮੰਤਰੀ, ਪਹਿਲਾਂ ਉਹਨਾਂ ਨੇ ਵਿਚਾਰਾਂ ਵੀ ਰੱਖੀਆਂ। ਮੰਡੀ ਬੋਰਡ ਦੇ ਚੇਅਰਮੈਨ ਸਾਹਿਬ ਬੈਠੇ ਆ, ਇੱਥੋਂ ਦੇ ਇੰਚਾਰਜ ਸਾਹਿਬ, ਔਰ ਸਾਰੇ ਹੀ ਤੁਸੀਂ ਸਤਿਕਾਰਯੋਗ ਐਮਐਲਏ ਸਾਹਿਬਾਨ, ਆਪਾਂ ਸਾਰਿਆਂ ਨੇ ਹੁਣ ਆਉਣ ਵਾਲਾ ਸਮਾਂ ਜਿਹੜਾ ਤਕਰੀਬਨ ਪੌਣੇ ਕੁ ਦੋ ਮਹੀਨੇ ਇਹ ਰਹਿ ਗਏ ਮਿਹਨਤ ਕਰਨ ਦੇ, ਇੱਕ ਦੂਸਰੇ ਨਾਲ ਰਲ ਕੇ ਅਸੀਂ ਅਸਲੀਅਤ ਲੋਕਾਂ ਵਿੱਚ ਪਹੁੰਚਾਈਏ। ਸਾਡੀ ਜਿਹੜੀ ਬਣੀ ਹੋਈ ਸਰਕਾਰ ਹੈ, ਉਹਨੇ ਜੇ ਘੱਟ ਵੀ ਕੀਤਾ ਹੋਊ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਘੱਟ ਵੀ ਕੀਤਾ ਹੋਊ, ਪਰ ਉਹਨਾਂ ਵਾਂਗੂ ਹਿੱਸੇ ਰੱਖ ਕੇ ਨਹੀਂ ਕੀਤਾ ਜਿਹੜੇ ਪਹਿਲਾਂ ਕਰਦੇ ਸੀ। ਸਾਡੇ ਬੰਦਿਆਂ ਨੇ ਇਮਾਨਦਾਰੀ ਨਾਲ, ਸਾਫ਼ ਗੋਈ ਨਾਲ ਇਸ ਸੂਬੇ ਦੀ ਸੇਵਾ ਕੀਤੀ ਹੈ ਔਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਦੇ ਇਤਿਹਾਸ ਵਿੱਚ ਹੋ ਜਾਣਗੀਆਂ ਦਰਜ, ਕਦੇ ਹੋਈਆਂ ਨਹੀਂ ਸੀਗੀਆਂ, ਜਿਵੇਂ ਨੌਕਰੀਆਂ ਦੇਣੀਆਂ ਤੇ ਨੌਕਰੀਆਂ ਪਹਿਲਾਂ ਰਿਸ਼ਤੇਦਾਰਾਂ ਨੂੰ ਮਿਲਦੀਆਂ ਸੀ। ਕਦੇ ਕੋਈ ਮਾੜਾ ਬੰਦਾ ਪੀਸੀਐਸ ਲੱਗ ਸਕਦਾ ਸੀ, ਮਾੜਾ ਬੰਦਾ ਡੀਐਸਪੀ ਲੱਗਦਾ ਸੀ, ਮਾੜਾ ਬੰਦਾ ਕਦੇ ਵਿਚਾਰਾ ਕੋਈ ਥਾਣੇਦਾਰ ਲੱਗ ਸਕਦਾ ਸੀ। ਅੱਜ ਜਦੋਂ ਉਹਨਾਂ ਨੂੰ ਤਰਤਾਲੀ ਹਜ਼ਾਰ ਲੋਕਾਂ ਚੋਂ ਵੱਡੀਆਂ ਛੋਟੀਆਂ ਨੌਕਰੀਆਂ ਮਿਲੀਆਂ, ਜਦੋਂ ਕੁੜੀਆਂ ਮੁੰਡਿਆਂ ਨੂੰ ਵਰਦੀ ਪਈ ਤੇ ਉਹਨਾਂ ਦੇ ਅੱਖਾਂ 'ਚ ਹੰਝੂ ਆ ਗਏ ਵੀ ਅਸੀਂ ਲੋਕ, ਅਸੀਂ ਵੀ ਇਹਦੇ ਵਿੱਚ ਇੱਕ ਤੇ ਸੁਪਨਾ ਤਾਂ ਨਹੀਂ, ਤੀਹ ਪੈਂਤੀ ਲੱਖ ਸਾਡੇ ਕੋਲੇ ਕਦੇ ਇਕੱਠਾ ਨਹੀਂ ਹੋਣਾ ਸੀ ਤੇ ਅਸੀਂ ਥਾਣੇਦਾਰ ਬਣ ਨਹੀਂ ਸਕਣਾ ਸੀ, ਤੀਹ ਪੈਂਤੀ ਲੱਖ ਸਾਡੇ ਕੋਲੇ ਇਕੱਠਾ ਨਹੀਂ ਹੋਣਾ ਸੀ ਤੇ ਅਸੀਂ ਐਸਡੀਓ ਲੱਗ ਨਹੀਂ ਸਕਣਾ ਸੀ। ਔਰ ਜਿਨ੍ਹਾਂ ਨੇ ਰਾਤਾਂ ਜਾਗ ਕੇ, ਜਿਨ੍ਹਾਂ ਨੇ ਮਿਹਨਤਾਂ ਕੀਤੀਆਂ, ਉਹਨਾਂ ਦੀ ਕਾਬਲੀਅਤ ਨੂੰ ਜ਼ਰੂਰ ਸਤਿਕਾਰਯੋਗ ਭੈਣ ਭਰਾਵੋ ਫਲ ਮਿਲਿਆ। ਔਰ ਇਸੇ ਤਰ੍ਹਾਂ ਹੀ ਚਾਹੇ ਬਿਜਲੀ ਦੀ ਗੱਲ ਹੈ, ਪਹਿਲਾਂ ਬਿਜਲੀ ਦੀਆਂ ਗੱਲਾਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਹੋਰੀ ਕਰਦੇ ਸੀ ਜਾਂ ਦੂਸਰੇ ਕਰਦੇ ਸੀ, ਉਹ ਕਹਿੰਦੇ ਸੀ ਕੁੰਡੀ ਲਾ ਲਿਆ ਕਰੋ। ਇੱਕ ਪਾਸੇ ਲੋਕਾਂ ਨੂੰ ਚੋਰ ਬਣਾਉਣ ਵਾਲੇ ਡਰਾ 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 ਕੇ ਰੱਖਣਾ, ਦੂਸਰੇ ਪਾਸੇ ਇਹਦਾ ਯੱਬ ਹੀ ਵੜਤਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ। ਛੇ ਸੌ ਯੂਨਿਟ ਜੇ ਅਸੀਂ ਘਰ ਵਿੱਚ ਬਾਲਣੀ ਹੋਵੇ ਸੰਯਮ ਨਾਲ ਤਾਂ ਸਾਡਾ ਜ਼ੀਰੋ ਬਿੱਲ ਔਰ ਨੱਬੇ ਪਰਸੈਂਟ ਲੋਕਾਂ ਦਾ ਆ ਰਿਹਾ। ਇਸ ਲਈ ਸਤਿਕਾਰਯੋਗ ਭਰਾਓ, ਇਹ ਲੋਕ ਜਿਹੜੇ ਪੰਜਾਬ ਦੇ ਰਾਖੇ ਸੀ, ਇਹਨਾਂ ਨੇ ਤਾਂ ਜਾਇਦਾਦਾਂ ਵੇਚੀਆਂ, ਇਹਨਾਂ ਨੇ ਤਾਂ ਬੱਸਾਂ ਦੇ ਅੱਡੇ ਗਹਿਣੇ ਧਰੇ, ਇਹਨਾਂ ਨੇ ਮਾਰਕਫੈਡ ਗਹਿਣੇ ਧਰਿਆ, ਇਹਨਾਂ ਨੇ ਮੰਡੀ ਬੋਰਡ ਗਹਿਣੇ ਧਰਿਆ। ਔਰ ਸਰਦਾਰ ਭਗਵੰਤ ਸਿੰਘ ਮਾਨ ਹੈ ਜਿਨ੍ਹਾਂ ਨੇ ਜਿਹੜਾ ਪ੍ਰਾਈਵੇਟ ਥਰਮਲ ਸੀ, ਜਿਹਨੂੰ ਇਹਨਾਂ ਦੀਆਂ ਜਿਹੜੇ ਇਹਨਾਂ ਨੇ ਸਮਝੌਤੇ ਕੀਤੇ ਸਨ, ਉਹਦੇ ਵਿੱਚ ਸਤਾਰਾਂ ਸੌ ਕਰੋੜ ਰੁਪਈਆ ਪਹਿਲਾਂ ਉਹਨੂੰ ਉਹੀ ਦੇ ਗਏ ਔਰ ਉਹ ਗਿਆਰਾਂ ਸੌ ਸਾਨੂੰ ਵੇਚ ਗਏ। ਜਦੋਂ ਅਸੀਂ ਆਖਿਆ ਅਸੀਂ ਨਹੀਂ ਤੁਹਾਨੂੰ ਕੁਝ ਦੇ ਸਕਦੇ, ਜਾਂ ਤਾਂ ਬਿਜਲੀ ਬਣਾ ਕੇ ਦਿਓ, ਉਹ ਆਂਹਦੇ ਬਿਜਲੀ ਸਾਡੇ ਕੋਲੋਂ ਬਣਦੀ ਨਹੀਂ, ਸਾਡੇ ਕੋਲੇ ਕੋਲਾ ਨਹੀਂ ਆ ਸਕਦਾ, ਸਾਡੇ ਕੋਲੇ ਸਾਰਾ ਜਿਹੜਾ ਉਹ ਗਿਆਰਾਂ ਸੌ ਕਰੋੜ ਦੇ ਵਿੱਚ ਸਾਡਾ ਥਰਮਲ ਜਿਹੜਾ ਪ੍ਰਾਈਵੇਟ ਕੰਪਨੀ ਦਾ ਸਾਡੀ ਸਰਕਾਰ ਨੇ ਖਰੀਦਿਆ, ਜਿਹਦੇ ਨਾਲ ਬਿਜਲੀ ਵਿੱਚ ਵੀ ਬਹੁਤ ਵੱਡਾ ਇਜ਼ਾਫਾ ਹੋਣਾ, ਜਿਹਦੇ ਨਾਲ ਕੀਮਤਾਂ ਵੀ ਠੀਕ ਹੋਣੀਆਂ। ਜਿਹੜੇ ਦੋ ਪ੍ਰਾਈਵੇਟ ਹੈ, ਮੈਂ ਤਾਂ ਉਹ ਵੀ ਕਹਿਣਾ ਕੋਈ ਇਹੋ ਜਿਹਾ ਨੇੜਾ ਤੇੜਾ ਕਾਨੂੰਨ ਦਾ ਬਣਾ ਕੇ ਉਹਨਾਂ ਦਾ ਵੀ ਗਲ ਘੁੱਟਿਆ ਜਾਵੇ, ਇੱਥੋਂ ਪਰੇ ਕੱਢੇ ਜਾਣ, ਤਾਂ ਪੰਜਾਬ ਦੇ ਲੋਕ ਸੁੱਖ ਦਾ ਸਾਹ ਲੈ ਲੈਣਗੇ। ਇਸ ਲਈ ਸਤਿਕਾਰਯੋਗ ਭਰਾਓ, ਇਸ ਪੰਜਾਬ ਲਈ ਪੂਰੀ ਇਮਾਨਦਾਰੀ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਵਿੱਚ ਆਪਾਂ ਲੱਗੇ ਹੋਏ ਆ। ਇਹ ਦੋ ਸਾਲਾਂ 'ਚ ਕੀ ਕੁਝ ਹੋਇਆ ਇਹ ਵੀ ਤੁਹਾਨੂੰ ਪਤਾ ਹੈ। ਔਰ ਜਿਹੜੇ ਚਾਹੇ ਕਿਸਾਨ ਭਰਾ ਨੇ ਪਹਿਲਾਂ ਦਸ ਦਸ ਦਿਨ ਮੰਡੀਆਂ ਵਿੱਚ ਬੈਠੇ ਰਹਿੰਦੇ ਸੀ, ਦਸਾਂ ਦਿਨਾਂ ਦੇ ਵਿੱਚ ਜੇ ਕਿਤੇ ਫਸਲ ਵਿਕਦੀ ਸੀ ਤਾਂ ਫਿਰ ਇੱਕ ਵੱਟਾ ਲਾਇਆ ਜਾਂਦਾ ਸੀ, ਆਪ ਹੀ ਚੋਰ ਉਚੱਕੇ ਰਲੇ ਸੀ, ਕਿਸੇ ਨੂੰ ਸ਼ੈਲਰ, ਕਿਸੇ ਨੂੰ ਕੁਝ ਦੇ ਛੱਡਿਆ ਸੀ, ਠੇਕਿਆਂ ਠੁਕਿਆਂ ਤੇ ਲਏ ਸੀ। ਔਰ ਦੂਸਰੇ ਤੀਸਰੇ ਦਿਨ ਤੁਹਾਡੀ ਫਸਲ ਵਿਕ ਕੇ ਉਹਦੀ ਅਦਾਇਗੀ ਵੀ ਗੌਰਮੈਂਟ ਵੱਲੋਂ ਹੁੰਦੀ ਹੈ। ਹੁਣ ਕਣਕ ਦੇ ਪੈਸੇ ਆਏ ਪਏ ਆ, ਜਿੱਦੇ ਮੰਡੀ ਚੱਲ ਪਈ ਦੂਸਰੇ ਦਿਨ ਤੁਹਾਨੂੰ ਸਾਰਿਆਂ ਨੂੰ ਸਤਿਕਾਰਯੋਗ ਭਰਾਓ, ਇਹ ਵੀ ਸਰਕਾਰ ਚਲਾਉਂਦੇ ਆ, ਉਹ ਵੀ ਲੋਕ ਸਰਕਾਰ ਚਲਾਉਂਦੇ ਸੀ, ਉਹਨਾਂ ਦੇ ਮਨ ਵਿੱਚ ਬੇਈਮਾਨੀ ਸੀ। ਜੇ ਗੱਲ ਕਰੀਏ ਗਰੀਬ ਤੇ ਛੋਟਾ ਬੰਦਾ ਹੈ, ਉਹ ਜੋ ਮੰਡੀ ਨੂੰ ਜਾਂਦਾ ਤਾਂ ਉਹਦਾ ਪੰਜ ਸੌ ਚਾਰ ਸੌ ਰੁਪਈਆ ਹੱਲ ਜਾਂਦਾ, ਛੋਟੀ ਜਿਹੀ ਦਵਾਈ, ਥੋੜ੍ਹੀ ਜਿਹੀ ਛੋਟੀ ਜਿਹੀ ਬਿਮਾਰੀ ਹੋਵੇ, ਦਵਾਈ ਲੈਣ ਜਾਣਾ ਹੋਵੇ। ਅੱਜ ਜਿਹੜੇ ਅੱਠ ਸੌ ਤੋਂ ਅੱਠ ਸੌ ਚੁਰਾਸੀ ਕੇ ਸਤਾਸੀ ਜਿਹੜੇ ਆਮ ਆਦਮੀ ਕਲੀਨਿਕ ਬਣਾ ਦਿੱਤੇ ਗਏ ਆ, ਜਿਨ੍ਹਾਂ ਦਾ ਸਹੂਲਤ ਪਿੰਡਾਂ ਵਾਲਿਆਂ ਨੂੰ, ਜਿੱਥੇ ਛੋਟੇ ਮੋਟੇ ਜਿਹੜੇ ਟੈਸਟ ਆ ਜਿਹੜੇ ਬਾਹਰ ਜਾ ਕੇ ਹਜ਼ਾਰਾਂ ਰੁਪਈਆਂ ਚ ਕਰਾਉਣੇ ਪੈਂਦੇ ਸੀ, ਉੱਥੇ ਹੋ ਜਾਂਦੇ ਆ, ਦਵਾਈ ਮਿਲ ਜਾਂਦੀ ਹੈ। ਸਕੂਲਾਂ ਵੱਲ ਸੁਧਾਰ ਲਿਆਂਦਾ, ਜਿਵੇਂ ਡਿਪਟੀ ਸਪੀਕਰ ਸਾਹਿਬ ਕਹਿ ਕੇ ਗਏ ਸੀ ਵੀ ਪੰਜ ਸੌ ਨੰਬਰ, ਜੇ ਅੱਜ ਅੱਗੇ ਸਰਕਾਰੀ ਸਕੂਲਾਂ 'ਚ ਇਹੋ ਜਿਹੀ ਗੱਲ ਹੁੰਦੀ ਸੀ, ਜੇ ਉਧਰਲੇ ਪਾਸੇ ਧਿਆਨ ਕੀਤਾ ਗਿਆ ਔਰ ਸਾਰਾ ਜਿਹੜਾ ਇਹ ਦੋ ਸਾਲਾਂ 'ਚ, ਤਿੰਨ ਸਾਲ ਅਜੇ ਤਿੰਨ ਸਾਲਾਂ ਜਦੋਂ ਪੰਜਾਂ ਸਾਲਾਂ 'ਚ ਤੁਸੀਂ ਰਿਜ਼ਲਟ ਕੱਢੋਗੇ, ਆਪ ਦੇਖਣਗੇ ਪੰਜਾਬ ਦੇ ਲੋਕ ਅੱਜ ਵੀ ਗੱਲਾਂ ਕਰਦੇ ਆ। ਸਧਾਰਨ ਲੋਕਾਂ ਵਿੱਚ ਜਦੋਂ ਕੋਈ ਸਾਡਾ ਮੀਡੀਆ ਵਾਲਾ ਕੈਮਰਾ ਲੈ ਕੇ ਜਾਂਦਾ ਤਾਂ ਸਹੀ ਗੱਲਾਂ ਕਰਦੇ ਆ, ਤੇ ਜਦੋਂ ਕੁਛ ਕੁ ਬਿਠਾ ਕੇ ਇੱਕ ਸੋਸ਼ਲ ਮੀਡੀਆ ਹੋਰ ਟੀਮ ਫਿਰਦੀ ਹੁੰਦੀ ਹੈ, ਉਹ ਉਹਨਾਂ ਦੇ ਮੂੰਹ 'ਚ ਕਰੂ ਜੀ ਮਾਰਤੇ ਭੁੱਖੇ ਫਲਾਨੇ ਕਰਤੇ, ਸਾਡਾ ਐ ਨਹੀਂ ਹੋਇਆ। ਉਹ ਯਾਰੋ, ਕਦੇ ਬਿਜਲੀ ਅੱਠ ਘੰਟਿਆਂ ਦੀ ਕਹਿ ਕੇ ਜਿਹੜੇ ਆਪਣੇ ਆਪ ਨੂੰ ਪੰਜਾਬ ਦੇ ਹਿਤੈਸ਼ੀ ਤੇ ਕਿਸਾਨਾਂ ਦੇ ਹਿਤੈਸ਼ੀ ਕਹਿਣ ਵਾਲੇ ਸੀ ਨਾ, ਤੇ ਦੋ ਦੋ ਕੱਟ ਲਾਉਂਦੇ ਸੀ, ਪਾਣੀ ਕਿਆਰੇ 'ਚ ਤੁਰਦਾ ਨਹੀਂ ਸੀ ਤੇ ਬੰਦ ਹੋ ਜਾਂਦਾ ਸੀ। ਅੱਜ ਬਾਰਾਂ ਬਾਰਾਂ ਤੇਰਾਂ ਤੇਰਾਂ ਘੰਟੇ, ਕਈ ਵਾਰੀ ਤਾਂ ਚੌਵੀ ਚੌਵੀ ਘੰਟੇ ਵੀ ਚੱਲੀ ਜਾਂਦੀ ਸੀ। ਇਹ ਚੱਲਦੀ ਕਿਉਂ ਸੀ? ਇਹ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਨੀਤ ਸਾਫ਼ ਸੀ ਵੀ ਜਿਹੜੀ ਅਸੀਂ ਬਿਜਲੀ ਦੇ ਐਵੇਂ ਪੈਸੇ ਦਿੰਨੇ ਆ, ਸਾਡਾ ਥਰਮਲ ਪਲਾਂਟ ਚਲਾ ਕੇ ਜਿਹੜਾ ਰਾਜਪੁਰੇ ਵਾਲਾ ਤੇ ਜਿਹੜਾ ਬਣਾ ਵਾਲੀ ਵਾਲਾ ਬੰਦ ਕਰਕੇ ਰੱਖਦੇ ਸੀ, ਉਹਨਾਂ ਨੂੰ ਚੱਲਦਾ ਰੱਖਿਆ, ਲੋਕਾਂ ਨੂੰ ਬਿਜਲੀ ਮਿਲੀ ਜਦੋਂ ਅਸੀਂ ਤਾਂ ਪੈਸੇ ਦੇਣੇ ਆ। ਔਰ ਜਿਹਦੇ ਨਾਲ ਐਤਕੀ ਹਾਲਾਂਕਿ ਹੜ੍ਹਾਂ ਨੇ ਬਹੁਤ ਸਾਨੂੰ ਇਹਦੇ ਵਿੱਚ ਬਿਪਤਾ ਵਿੱਚ ਪਾ ਦਿੱਤਾ ਸੀ, ਪਰ ਬਾਅਦ ਵਿੱਚ ਜਿਹੜੀ ਬਿਜਲੀ ਦਾ ਤੇ ਸਾਡੀ ਸਰਕਾਰ ਨੇ ਸੁਚੱਜੇ ਪ੍ਰਬੰਧਾਂ ਦਾ ਅੱਜ ਝੋਨਾ ਪਿਛਲੇ ਸਾਲਾਂ ਨਾਲੋਂ ਵੱਧ ਜਿਹੜਾ ਅਸੀਂ ਉਸ ਪੂਲ ਵਿੱਚ ਪਾਇਆ। ਜਿਹੜੇ ਸਾਡਾ ਗਲ ਘੁੱਟੀ ਜਾਂਦੇ ਆ, ਅਸੀਂ ਉਹਨਾਂ ਨੂੰ, ਹਾਲਾਂਕਿ ਚੌਲ ਅਸੀਂ ਲੋਕ ਖਾਂਦੇ ਨਹੀਂ, ਉਹਨਾਂ ਵਾਸਤੇ ਇਕੱਠਾ ਕਰਕੇ ਦਿੰਦੇ ਹਾਂ, ਉਹਨਾਂ ਵਾਸਤੇ ਪੈਦਾ ਕਰਕੇ ਦਿੰਦੇ ਹਾਂ। ਇਸ ਲਈ ਸਤਿਕਾਰਯੋਗ ਭਰਾਓ, ਹਿੰਦੁਸਤਾਨ ਤੇ ਕੋਈ ਵੀ ਬੈਠੇ ਹਿੰਦੁਸਤਾਨ ਦੀ ਕੁਰਸੀ ਤੇ, ਉਹਨੂੰ ਸੋਚਣਾ ਚਾਹੀਦਾ ਵੀ ਪੰਜਾਬ ਬਿਨਾਂ ਭੁੱਖੇ ਮਰ ਜਾਂਗੇ।
ਪੰਜਾਬ ਬਿਨਾਂ ਸਾਡੀ ਇੱਜ਼ਤ ਨਹੀਂ ਰਹਿਣੀ। ਜੇ ਸਾਡੇ ਬਹਾਦਰ ਲੋਕ ਜੇ ਸਰਹੱਦ ਤੇ ਜਵਾਬ ਦੇ ਦੇਣ ਤੇ ਉਹ ਤਾਂ ਦੂਸਰੇ ਦਿਨ ਇੱਧਰ ਟੱਪੇ ਆਉਣਗੇ, ਉਹਨਾਂ ਨੂੰ ਕੋਈ ਨਹੀਂ ਔਖੀ ਗੱਲ ਨਹੀਂ। ਪਰ ਉਹ ਸਮਝਦੇ ਆ ਸ਼ਾਇਦ ਦਿੱਲੀਓਂ ਕੰਟਰੋਲ ਹੀ ਚੱਲਦਾ ਰਹੂ, ਦਿੱਲੀਓਂ ਕੰਟਰੋਲ ਨਹੀਂ ਚੱਲ ਸਕਣਾ। ਜੇ ਤੁਸੀਂ ਇਹਨਾਂ ਲੋਕਾਂ ਨਾਲ ਪਿਆਰ ਰੱਖੋਗੇ, ਇਸ ਦੇਸ਼ ਦੀ ਨਾ ਤਾਂ ਸੁਰੱਖਿਆ ਨੂੰ ਕਦੇ ਖਤਰਾ ਹੋਊ ਤੇ ਨਾ ਹੀ ਇਹ ਦੇਸ਼ ਕਦੇ ਭੁੱਖਾ ਮਰੂ। ਅਸੀਂ ਇਸ ਦੇਸ਼ ਦੇ ਲਈ ਸਾਰੀ ਦੁਨੀਆ ਵਿੱਚ ਜਿਹੜਾ ਸਾਡੇ ਪੰਜਾਬੀ ਭੈਣ ਭਰਾ ਵੱਧ ਤੋਂ ਵੱਧ ਖੇਡਾਂ ਵਿੱਚ ਵੀ ਤਮਗੇ ਲੈ ਕੇ ਦੇਣਗੇ, ਕਿਸੇ ਗੱਲ ਦੀ ਘਾਟ ਨਹੀਂ ਰਹਿਣੀ। ਪਰ ਉਹਨਾਂ ਲੋਕਾਂ ਨੂੰ, ਦਿੱਲੀ ਦੇ ਤਖਤ ਤੇ ਬੈਠਣ ਵਾਲੇ ਲੋਕਾਂ ਨੂੰ ਸੋਚਣਾ ਚਾਹੀਦਾ ਹੈ, ਪੰਜਾਬ ਉਹ ਖੜਗ ਭੁਜਾ ਹੈ ਜਿਹਦੇ ਬਿਨਾਂ ਕਿਸੇ ਦਾ ਸਰਿਆ ਨਹੀਂ, ਤੇ ਜੇ ਬਾਹਲੀਆਂ ਅੱਖਾਂ ਵਿਖਾਉਂਦੇ ਰਹੇ ਤਾਂ ਤੁਸੀਂ ਇਸ ਦੇਸ਼ ਨੂੰ ਖਤਰੇ ਵਿੱਚ ਪਾ ਲਓਗੇ। ਅਸੀਂ ਚਾਹੁੰਦੇ ਹਾਂ ਪੰਜਾਬੀ, ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਅਨੁਯਾਈ ਹੈ, ਸਾਡੇ ਤੇ ਤਾਂ ਹੁਕਮ ਹੀ ਉਹਨਾਂ ਦਾ ਲਾਗੂ ਹੁੰਦਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਸੀਂ ਸਰਬੱਤ ਦਾ ਭਲਾ ਮੰਨਣ ਵਾਲੇ ਲੋਕ ਹਾਂ। ਅਸੀਂ ਚਾਹੁੰਦੇ ਹਾਂ ਅਸੀਂ ਆਪ ਵੀ ਸੁਖੀ ਰਹੀਏ, ਇਸ ਦੇਸ਼ ਨੂੰ, ਇੱਥੋਂ ਦੇ ਲੋਕਾਂ ਨੂੰ, ਜੋ ਵੀ ਸਾਡਾ ਤਾਂ ਬੇਗਾਨਾ ਕੋਈ ਹੈ ਹੀ ਨਹੀਂ, ਅਸੀਂ ਤਾਂ ਸਾਰਿਆਂ ਦੀ ਸੁੱਖ ਮੰਗਦੇ ਹਾਂ। ਪਰ ਦਿੱਲੀ ਦੇ ਤਖਤ ਦੇ ਮਾਲਕੋ, ਤੁਸੀਂ ਵੀ ਪੰਜਾਬ ਦੀ ਸੁੱਖ ਮੰਗੋ ਤਾਂ ਹੀ ਇਹ ਦਿੱਲੀ ਸੁਰੱਖਿਅਤ ਰਹਿ ਸਕਦੀ ਹੈ। ਮੈਂ ਇਹਨਾਂ ਸ਼ਬਦਾਂ ਨਾਲ ਸਾਰੇ ਭੈਣ ਭਰਾ ਬੈਠੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬੋਲਦਿਆਂ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫੀ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।